ਵਾਹਿਗੁਰੂ ਵਾਹਿਗੁਰੂ। ਮਿਹਰ ਕਰੋ ਭਾਵਨਾ ਸਾਊਂਡ ਵਾਲਿਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਮੇਰਾ ਸਤਿਗੁਰੂ ਨਾਨਕ ਤੇ ਜਿਨ ਕਲ ਰਾਖੀ ਮੇਰੀ। ਅਵਲ ਅੱਲਾ ਨੂਰੇ ਪਾਇਆ, ਕੁਦਰਤ ਦੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਧੰਨ ਧੰਨ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੀ ਥਾਪਨਾ ਧੰਨ ਧੰਨ ਬਾਬਾ ਮੱਲ ਜੀ, ਦੁਖੀਆਂ ਦੇ ਦਰਦੀ, ਗਰੀਬਾਂ ਦੇ ਮਸੀਹਾ, ਜੋ ਇਸ ਗੁਰੂ ਘਰ ਵਿੱਚ ਆਣ ਕੇ ਹਾਜ਼ਰੀ ਭਰ ਲੈਂਦਾ ਹੈ, ਉਹਦੇ ਦੁੱਖ ਦਰਦ ਬਹੁਤ ਦੂਰ ਹੋ ਜਾਂਦੇ ਹੈ। ਸੋ ਸਭ ਤੋਂ ਕੋਟਨ ਕੋਟਨ ਧੰਨਵਾਦ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਦਾ ਸਵੇਰ ਤੋਂ ਲੈ ਕੇ ਸੁਖਮਨੀ ਸਾਹਿਬ ਜੀ ਦੇ ਅਖੰਡ ਪਾਠ ਆਰੰਭ ਹੋਏ ਸਨ। ਗੁਰੂ ਦੀ ਕਿਰਪਾ ਦੇ ਨਾਲ ਨਿਰਵਿਘਨ ਭੋਗ ਨੇ, ਅਰਦਾਸਾਂ ਹੋਈਆਂ ਨੇ। ਉਸ ਤੋਂ ਬਾਅਦ ਬੁਲਾਰਿਆਂ ਦਾ ਸਮਾਂ, ਸਾਡੇ ਤੋਂ ਬਾਅਦ ਉੱਚ ਕੋਟੀ ਦੇ ਢਾਡੀ ਜਥੇ, ਜਿਨ੍ਹਾਂ ਨੇ ਆਪ ਸੰਗਤਾਂ ਦੇ ਸਨਮੁਖ ਹੋ ਕੇ ਧੰਨ ਧੰਨ ਬਾਬਾ ਮੱਲ ਜੀ ਦਾ ਇਤਿਹਾਸ, ਗੁਰੂ ਮਹਾਰਾਜ ਜੀ ਦਾ ਇਤਿਹਾਸ, ਸਿੰਘਾਂ ਸ਼ਹੀਦਾਂ ਦੀਆਂ ਵਾਰਾਂ ਆਪ ਦੇ ਸਨਮੁਖ ਕਰਨੀਆਂ ਨੇ। ਮੈਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦੇ ਆਂ ਬਈ ਜਿਨ੍ਹਾਂ ਸੰਗਤਾਂ ਨੇ ਜਲ ਪਾਣੀ ਛਕ ਲਿਆ, ਪੰਡਾਲ ਵਿੱਚ ਆਣ ਕੇ ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਬਹੁਤ ਹੀ ਉੱਚ ਕੋਟੀ ਦੇ ਢਾਡੀ ਜਥੇ ਜਿਹੜੇ ਸਪੈਸ਼ਲ ਤੌਰ ਤੇ ਆਪਾਂ ਬੁਲਾਏ ਗਏ ਆ, ਉਹਨਾਂ ਦਾ ਸਮਾਂ ਹੈ। ਔਰ ਸਤਿਕਾਰਯੋਗ ਇਸ ਦਰਬਾਰ ਦੇ ਸੇਵਾਦਾਰ, ਗੁਰੂ ਘਰ ਦੇ ਵਜ਼ੀਰ ਬਾਬਾ ਪਿਆਰਾ ਸਿੰਘ ਜੀ, ਸਮੁੱਚੀ ਪ੍ਰਬੰਧਕ ਕਮੇਟੀ ਪਿੰਡ ਸੱਜਣਵਾਲ, ਸਰਪੰਚ ਸਾਹਿਬ, ਨੰਬਰਦਾਰ ਸਾਹਿਬ, ਨਗਰ ਪੰਚਾਇਤ, ਨੌਜਵਾਨ ਵੀਰ ਬੜੀ ਸ਼ਰਧਾ ਦੇ ਨਾਲ ਸੇਵਾ ਕਰ ਰਹੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਨਗਰ ਤੋਂ ਸਤਿਕਾਰਯੋਗ ਸਾਡੇ ਬਲਾਕ ਦੇ ਚੇਅਰਮੈਨ ਸਾਹਿਬ, ਸਰਪੰਚ ਸਾਹਿਬ ਸਰਦਾਰ ਦਰਸ਼ਨ ਸਿੰਘ ਜੀ, ਉਹਨਾਂ ਦੇ ਵੱਡੇ ਭਾਈ ਸਾਹਿਬ ਸਰਦਾਰ ਜੋਗਿੰਦਰ ਸਿੰਘ ਜੀ ਨਿਹੰਗ ਸਾਹਿਬ, ਉਹ ਵੀ ਪਹੁੰਚੇ ਆ। ਤੇ ਸਰਦਾਰ ਗੁਰੂ ਕੀਆਂ ਲਾਡਲੀਆਂ ਫੌਜਾਂ ਸਾਡੇ ਜਰਨੈਲ ਸਿੰਘ ਜੀ, ਲਾਡਲੀਆਂ ਫੌਜਾਂ ਸਾਡੇ ਮੇਰੇ ਨਗਰ ਤੋਂ, ਤੇ ਹੋਰ ਵੀ ਲਸੂੜੀ ਨਗਰ ਤੋਂ, ਮਾਨਕਪੁਰ ਨਗਰ ਤੋਂ ਬਹੁਤ ਸਾਰੀਆਂ ਸੰਗਤਾਂ ਪਹੁੰਚੀਆਂ ਨੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਓ ਥੋੜੇ ਕੁ ਸਮੇਂ ਵਿੱਚ ਆਪਾਂ ਸਮਾਪਤੀ ਕਰ ਦੇਣੀ ਹੈ। ਆਖੋ ਗੁਰੂ ਦਾ ਜਿਹੜਾ ਜੈਕਾਰਾ ਦਿੱਤਾ ਹੋਇਆ ਹੈ, ਬੁਲਾਈਏ ਆਪਾਂ। ਕੋਈ ਵੀ ਰਸਨਾ ਐਸੀ ਨਾ ਹੋਵੇ ਜਿਹੜੀ ਫਤਿਹ ਦੇ ਜਵਾਬ ਦੇ ਵਿੱਚ ਫਤਿਹ ਨਾ ਬੁਲਾਵੇ। ਸਾਰਿਆਂ ਸੰਗਤਾਂ ਨੇ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ, ਕਿਉਂਕਿ ਬਹੁਤ ਘਾਲਣਾ ਕੀਤੀ ਹੈ ਇਸ ਫਤਿਹ ਵਾਸਤੇ। ਤੇ ਆਓ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਅੱਛੀ ਸਾਊਂਡ ਸਾਡੇ ਲਖਵਿੰਦਰ ਸਾਹਿਬ, ਜਿਨ੍ਹਾਂ ਨੂੰ ਪਿਆਰ ਨਾਲ ਬਡਾਲੀ ਸਾਹਿਬ ਕਹਿੰਦੇ ਆ, ਮੇਦੇ ਤੋਂ, ਔਰ ਸਾਡੇ Singh Live ਮੇਰਾ ਵੀਰ ਮੰਗਾ ਜੀ, ਔਰ ਸਾਡੇ ਨਗਰ ਤੋਂ ਮੇਰਾ ਵੀਰ ਸਿੱਧੂ ਸਾਹਿਬ। ਕੋਈ ਗੱਲ ਨਹੀਂ, ਇਹ ਦੁਨੀਆ ਆਉਣੀ ਜਾਣੀ ਹੈ, ਕੋਈ ਆ ਜਾਂਦਾ, ਕੋਈ ਚਲੇ ਜਾਂਦਾ, ਜਗ ਜੰਕਸ਼ਨ ਰੇਲਾਂ ਦਾ ਬੰਦ। ਤੇ ਆਓ ਜੀ, ਇੱਕ ਸ਼ਬਦ ਦੇ ਨਾਲ ਹਾਜ਼ਰੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਹਿੰਦ ਗ੍ਰੰਥੀ ਸਾਹਿਬ ਸਰਦਾਰ ਬਾਬਾ ਜੀ ਸਾਡੇ ਤਰਲੋਚਨ ਸਿੰਘ ਜੀ, ਜਿਨ੍ਹਾਂ ਨੇ ਸਮਾਂ ਦੇ ਕੇ ਨਵਾਜਿਆ ਹੈ। ਸੋ ਬਹੁਤ ਬਹੁਤ ਧੰਨਵਾਦ। ਆਓ ਜੀ, ਇੱਕ ਕਵਿਤਾ ਦੇ ਨਾਲ ਹਾਜ਼ਰੀਆਂ। ਬਹੁਤ ਸਾਰਾ ਮਿਆਨ ਸੰਗਤਾਂ ਦੇ ਰਹੀਆਂ ਨੇ, ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹੈ। ਕਹਿੰਦਾ, ਦੇਂਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਦੇਣ ਵਾਲਾ ਸਤਿਗੁਰ ਹੈ, ਉਹਦੇ ਨਾਂ ਦੀ ਲੀਲਾ, ਉਹਦੇ ਨਾਂ ਦਾ ਭੰਡਾਰਾ ਖੁੱਲੇ ਰਹਿੰਦੇ ਆ, ਕਿਤੇ ਛਬੀਲਾ, ਕਿਤੇ ਲੰਗਰ, ਕਿਤੇ ਮੇਲੇ ਉਹਨਾਂ ਦੇ ਨਾਂ ਤੇ ਲੱਗਦੇ ਆ। ਇਹ ਉਹਨਾਂ ਦੀ ਤਪੱਸਿਆ ਹੈ। ਤੇ ਆਓ ਜੀ, ਇੱਕ ਕਵਿਤਾ ਦੇ ਨਾਲ ਹਾਜ਼ਰੀ, ਤੂੰ ਮੇਰਾ ਰਾਖਾ ਸਭਨੀ ਥਾਈਂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਕਹਿਣ ਨਾਲ ਲੱਖਾਂ ਕਰੋੜਾਂ ਅਰਬਾਂ ਦੁੱਖ ਦੂਰ ਹੁੰਦੇ ਆ। ਜੇ ਸੰਗਤ ਨਾਲ ਨਾਲ ਬੋਲ ਸਕਦੀ ਹੈ ਤਾਂ ਬਹੁਤ ਬਹੁਤ ਧੰਨਵਾਦ। ਆਓ ਜੀ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਪਲ ਪਲ ਯਾਦ ਕਰਾਂ ਮੈਂ ਤੈਨੂੰ, ਹੋਰ ਨਾ ਦਿਸੇ ਸਹਾਰਾ ਮੈਨੂੰ।
ਤਨ ਤਨ ਯਾਦ ਕਰਾਂ ਮੈਂ ਤੈਨੂੰ, ਹੋਰ ਨਾ ਦਿਸੇ ਸਹਾਰਾ ਮੈਨੂੰ।
ਪਲ ਪਲ ਯਾਦ ਕਰਾਂ ਮੈਂ ਤੈਨੂੰ, ਹੋਰ ਨਾ ਦਿਸੇ ਸਹਾਰਾ ਮੈਨੂੰ।
ਪਲ ਪਲ ਯਾਦ ਕਰਾਂ ਮੈਂ ਤੈਨੂੰ, ਹੋਰ ਨਾ ਦਿਸੇ ਸਹਾਰਾ ਮੈਨੂੰ।
ਜਦ ਵੀ ਕੋਈ ਸੰਕਟ ਆਵੇ,
ਜਦ ਵੀ ਕੋਈ ਸੰਕਟ ਆਵੇ,
ਦੇ ਕੇ ਹੱਥ ਬਚਾਈ।
ਤੂੰ ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਰਾਖਾ ਸਭਨੀ ਥਾਈਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚਰਨਾਂ ਦੇ ਨਾਲ ਜੋੜ ਕੇ ਰੱਖੀਂ, ਬੁਰੇ ਕੰਮਾਂ ਤੋਂ ਮੋੜ ਕੇ ਰੱਖੀਂ।
ਚਰਨਾਂ ਦੇ ਨਾਲ ਜੋੜ ਕੇ ਰੱਖੀਂ, ਬੁਰੇ ਕੰਮਾਂ ਤੋਂ ਤੋੜ ਕੇ ਰੱਖੀਂ।
ਚਰਨਾਂ ਦੇ ਨਾਲ ਜੋੜ ਕੇ ਰੱਖੀਂ, ਬੁਰੇ ਕੰਮਾਂ ਤੋਂ ਮੋੜ ਕੇ ਰੱਖੀਂ।
ਚਰਨਾਂ ਦੇ ਨਾਲ ਜੋੜ ਕੇ ਰੱਖੀਂ, ਬੁਰੇ ਕੰਮਾਂ ਤੋਂ ਮੋੜ ਕੇ ਰੱਖੀਂ।
ਔਗਣ ਹਾਰ ਨਿਮਾਣੇ ਤਾਈਂ,
ਔਗਣ ਹਾਰ ਨਿਮਾਣੇ ਤਾਈਂ,
ਹਾੜਾ ਛੱਡ ਨਾ ਜਾਈਂ।
ਤੂੰ ਮੇਰਾ ਰਾਖਾ ਸਭਨੀ ਥਾਈਂ,
ਤੂੰ ਮੇਰਾ ਰਾਖਾ
ਸਭਨੀ ਥਾਈਂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਨਾਮ ਤੇਰੇ ਦਾ ਰੰਗ ਹੈ ਚੜ੍ਹਿਆ, ਦਾਤਾ ਤੇਰਾ ਪੱਲਾ ਫੜਿਆ।
ਨਾਮ ਤੇਰੇ ਦਾ ਰੰਗ ਹੈ ਚੜ੍ਹਿਆ, ਦਾਤਾ ਤੇਰਾ ਪੱਲਾ ਫੜਿਆ।
ਨਾਮ ਤੇਰੇ ਦਾ ਰੰਗ ਹੈ ਚੜ੍ਹਿਆ, ਦਾਤਾ ਤੇਰਾ ਪੱਲਾ ਫੜਿਆ।
ਨਾਮ ਤੇਰੇ ਦਾ ਰੰਗ ਹੈ ਚੜ੍ਹਿਆ, ਦਾਤਾ ਤੇਰਾ ਪੱਲਾ ਫੜਿਆ।
ਔਗਣ ਹਾਰ ਨਿਮਾਣੇ ਤਾਈਂ, ਔਗਣ ਹਾਰ ਨਿਮਾਣੇ ਤਾਈਂ, ਹਾੜਾ ਛੱਡ ਨਾ
ਜਾਈਂ। ਤੂੰ ਮੇਰਾ ਰਾਖਾ ਸਭਨੀ ਥਾਈਂ, ਮੇਰਾ ਰਾਖਾ ਸਭਨੀ ਥਾਈਂ।
ਜੀ ਤੂੰ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਓ ਚਰਨਾਂ ਦੇ ਨਾਲ ਜੋੜ ਕੇ ਰੱਖੀਂ, ਬੁਰੇ ਕੰਮਾਂ ਤੋਂ ਮੋੜ ਕੇ ਰੱਖੀਂ।
ਓ ਚਰਨਾਂ ਦੇ ਨਾਲ ਜੋੜ ਕੇ ਰੱਖੀਂ, ਬੁਰੇ ਕੰਮਾਂ ਤੋਂ ਮੋੜ ਕੇ ਰੱਖੀਂ।
ਚਰਨਾਂ ਦੇ ਨਾਲ ਜੋੜ ਕੇ ਰੱਖੀਂ, ਬੁਰੇ ਕੰਮਾਂ ਤੋਂ ਮੋੜ ਕੇ ਰੱਖੀਂ।
ਚਰਨਾਂ ਦੇ ਨਾਲ ਜੋੜ ਕੇ ਰੱਖੀਂ, ਬੁਰੇ ਕੰਮਾਂ ਤੋਂ ਮੋੜ ਕੇ ਰੱਖੀਂ।
ਔਗਣ ਹਾਰ ਨਿਮਾਣੇ ਤਾਈਂ,
ਔਗਣ ਹਾਰ ਨਿਮਾਣੇ ਤਾਈਂ,
ਹਾੜਾ ਛੱਡ ਨਾ ਜਾਈਂ।
ਤੂੰ ਮੇਰਾ ਰਾਖਾ ਸਭਨੀ ਥਾਈਂ,
ਤੂੰ ਮੇਰਾ ਰਾਖਾ
ਸਭਨੀ ਥਾਈਂ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ।
ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ ਸੰਗਤਾਂ ਵੱਲੋਂ ਆ ਰਿਹਾ ਹੈ। ਸਾਡੇ ਸਤਿਕਾਰਯੋਗ ਵੱਡੇ ਭਾਈ ਸਾਹਿਬ ਸਰਬਜੀਤ ਸਿੰਘ ਜੀ ਮਾਣਕਪੁਰ ਵਾਲੇ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ। ਸਾਡੇ ਬਾਬਾ ਜੀ ਈਸੇਵਾਲ ਵਾਲੇ ਮਲਕੀਤ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ। ਸਾਡੇ ਲਸੂੜੀ ਤੋਂ ਬਹੁਤ ਸਾਰੀਆਂ ਸੰਗਤਾਂ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਆ ਰਿਹਾ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਗਿਆਨ ਧਿਆਨ
ਕਿਛ ਕਰਮ ਨਾ ਜਾਣਾ।
ਮੈਂ ਸਾਰ ਨਾ ਜਾਣਾ ਤੇਰੀ।
ਤੂੰ ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਰਾਖਾ ਸਭਨੀ ਥਾਈਂ।
ਖਸ ਖਸ ਜਿਨ੍ਹਾਂ ਕਦਰ ਨਾ ਮੇਰਾ, ਖਸ ਖਸ ਜਿਨ੍ਹਾਂ ਕਦਰ ਨਾ ਮੇਰਾ।
ਹੋ ਖਸ ਖਸ ਜਿਨ੍ਹਾਂ ਕਦਰ ਨਾ ਮੇਰਾ, ਖਸ ਖਸ ਜਿਨ੍ਹਾਂ ਕਦਰ ਨਾ ਮੇਰਾ।
ਖਸ ਖਸ ਜਿਨ੍ਹਾਂ ਕਦਰ ਨਾ ਮੇਰਾ, ਖਸ ਖਸ ਜਿਨ੍ਹਾਂ ਕਦਰ ਨਾ ਮੇਰਾ।
ਹੋ ਖਸ ਖਸ ਜਿਨ੍ਹਾਂ ਕਦਰ ਨਾ ਮੇਰਾ, ਖਸ ਖਸ ਜਿਨ੍ਹਾਂ ਕਦਰ ਨਾ ਮੇਰਾ।
ਮੇਰੇ ਸਾਹਿਬ ਹੱਥ ਵਡਿਆਈ।
ਤੂੰ ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਰਾਖਾ
ਸਭਨੀ ਥਾਈਂ।
ਤੂੰ ਮੇਰਾ ਰਾਖਾ
ਸਭਨੀ ਥਾਈਂ, ਤੂੰ ਮੇਰਾ ਰਾਖਾ ਸਭਨੀ ਥਾਈਂ।
ਉੱਠ ਫਰੀਦਾ ਸੁੱਤਿਆ, ਉੱਠ ਝਾੜੂ ਦੇ ਮਸੀਤ।
ਉੱਠ ਝਾੜੂ ਦੇ ਮਸੀਤ, ਉੱਠ ਝਾੜੂ ਦੇ ਮਸੀਤ।
ਉੱਠ ਫਰੀਦਾ ਸੁੱਤਿਆ, ਉੱਠ ਝਾੜੂ ਦੇ ਮਸੀਤ।
ਉੱਠ ਝਾੜੂ ਦੇ ਮਸੀਤ, ਉੱਠ ਝਾੜੂ ਦੇ ਮਸੀਤ।
ਓ ਤੂੰ ਸੁੱਤਾ ਜੱਗ ਜਾਗਦਾ, ਤੂੰ ਸੁੱਤਾ ਜੱਗ ਜਾਗਦਾ।
ਤੇਰੀ ਡਾਢੇ ਨਾਲ ਪ੍ਰੀਤ।
ਤੂੰ ਮੇਰਾ ਰਾਖਾ ਸਭ ਜੋੜ ਕੇ ਰੱਖੀਂ, ਇਹ ਤਨ ਮੇਰਾ ਚਸ਼ਮਾ ਹੋਵੇ ਤੇ ਮੈਂ ਸਤਿਗੁਰ ਵੇਖ ਨਾ ਰੱਜਾਂ। ਹੋ ਲੂੰ ਲੂੰ ਦੇ ਮੁੱਠ ਲੱਗ ਲੱਗ ਚਸ਼ਮਾ, ਤੇ ਮੈਂ ਇੱਕ ਖੋਲ੍ਹਾਂ ਇੱਕ ਕੱਜਾਂ। ਇਤਨਾ ਡਿੱਠਿਆਂ ਮੈਨੂੰ ਸਬਰ ਨਾ ਆਵੇ, ਤੇ ਮੈਂ ਹੋਰ ਕਿਹਦੇ ਵੱਲ ਭੱਜਾਂ।
ਉਹ ਚਰਨਾਂ ਦੇ ਨਾਲ ਜੋੜ ਕੇ ਰੱਖੀਂ, ਬੁਰੇ ਕੰਮਾਂ ਤੋਂ ਮੋੜ ਕੇ ਰੱਖੀਂ।
ਸਾਡੇ ਹੇਅਰ ਮਾਸਟਰ ਸਰਬਜੀਤ ਸਿੰਘ ਜੀ, ਜਿਨ੍ਹਾਂ ਸਾਡੇ ਗੂੜ੍ਹੀਆਂ ਮਿੱਤਰਤਾਈਆਂ ਨੇ, ਔਰ ਕਬੱਡੀ ਖਿਡਾਰੀ ਸਾਡਾ ਇਸ ਨਗਰ ਦਾ ਮਾਣ ਬਹੁਤ ਅੱਛਾ ਪਲੇਅਰ, ਉਹਦਾ ਛੋਟਾ ਵੀਰ, ਉਹਨਾਂ ਵੱਲੋਂ ਸਾਰੇ ਨੌਜਵਾਨਾਂ ਵੀਰਾਂ ਵੱਲੋਂ ਬਹੁਤ ਸਾਰਾ, ਮਾਤਾਵਾਂ ਵੱਲੋਂ, ਭੈਣਾਂ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ ਆਇਆ। ਹੋ ਚਰਨਾਂ ਦੇ ਨਾਲ ਜੋੜ ਕੇ ਰੱਖੀਂ, ਬੁਰੇ ਕੰਮਾਂ ਤੋਂ ਮੋੜ ਕੇ ਰੱਖੀਂ।
ਲਵ ਚਿਤਾਵਨੀ ਵਾਲੇ ਤਾਈਂ, ਲਵ ਚਿਤਾਵਨੀ ਵਾਲੇ ਤਾਈਂ, ਹਾੜਾ ਛੱਡ ਨਾ
ਜਾਈਂ, ਤੂੰ ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਰਾਖਾ ਸਭਨੀ ਥਾਈਂ। ਵਾਹਿਗੁਰੂ, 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 ਵਾਹਿਗੁਰੂ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਬਹੁਤ ਬਹੁਤ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਨਿਮਾਣਿਆਂ ਜਿਹਿਆਂ ਨੂੰ ਇੰਨਾ ਕੁ ਸਮਾਂ ਦੇ ਕੇ ਤੁਹਾਡੇ ਸਨਮੁਖ ਕੀਤਾ, ਤੁਹਾਡੇ ਜੋੜਿਆਂ ਦੀ ਸੇਵਾ ਕਰਨ ਦਾ ਹੁਕਮ ਬਖਸ਼ਿਆ। ਜਿਨ੍ਹਾਂ ਖਜ਼ਾਨਿਆਂ ਤੋਂ ਸਤਿਗੁਰ ਦੇ ਨਾਂ ਨੂੰ ਮਾਇਆ ਆਈ ਹੈ, ਸੋ ਖਜ਼ਾਨੇ ਭਰਪੂਰ ਦਾਤਾ ਜੀ ਸਤਿਗੁਰ ਮੇਰਾ ਆਪ ਸਭ ਘਰਾਂ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀਆਂ ਬਖਸ਼ੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਦਾ ਜਵਾਬ ਜਿਹੜਾ ਢਿੱਲਾ ਜਿਹਾ ਆਉਂਦਾ, ਇੱਕ ਵਾਰੀ ਮਾਤਾਓ, ਬੀਬੀਓ, ਪਕੌੜੇ ਪਕੌੜੇ ਛਕੇ ਆ ਤੇ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਰੀ ਸਾਧ ਸੰਗਤ ਜੀ।